ਖੁਦਾਵੰਦ ਦੇ ਜਲਾਲੀ ਨਾਮ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਕਿਹੜਾ ਕਿਹੜਾ ਮੇਰਾ ਭੈਣ ਤੇ ਭਰਾ ਆ ਜਿਹੜਾ ਕਹਿੰਦਾ ਵਾ ਕਿ ਪਰਮੇਸ਼ਵਰ ਸਾਡੀ ਨਹੀਂ ਸੁਣਦਾ, ਤੇ ਜਿਹੜੇ ਕਹਿੰਦੇ ਆ ਕਿ ਅਸੀਂ ਦਿਨ ਰਾਤ ਪ੍ਰਾਰਥਨਾ ਕਰਦੇ ਆ ਪਰ ਸਾਡੀ ਪ੍ਰਾਰਥਨਾ ਦਾ ਸਾਨੂੰ ਉੱਤਰ ਨਹੀਂ ਮਿਲਦਾ? ਹਾਲੇਲੂਇਆ। ਪਰਮੇਸ਼ਵਰ ਨੇ ਕੀ ਕਿਹਾ? ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ। ਤੁਸੀਂ ਜੋ ਕੁਝ ਮੇਰਾ ਨਾਮ ਲੈ ਕੇ ਪਿਤਾ ਦੇ ਕੋਲੋਂ ਮੰਗੋਗੇ, ਉਹ ਤੁਹਾਡੇ ਲਈ ਹੋ ਜਾਏਗਾ। ਪਰਮੇਸ਼ਵਰ ਨੇ ਕੀ ਕਿਹਾ ਕਿ ਜੇਕਰ ਤੁਹਾਡਾ ਵਿਸ਼ਵਾਸ ਇੱਕ ਰਈ ਦੇ ਦਾਣੇ ਸਮਾਨ ਵੀ ਹੋਵੇਗਾ ਨਾ, ਜੇਕਰ ਤੁਸੀਂ ਕਹੋਗੇ, "ਹੇ ਪਹਾੜ, ਜਾ ਸਮੁੰਦਰ ਦੇ ਵਿੱਚ ਜਾ ਪੈ," ਤਾਂ ਜਾ ਪਏਗਾ। ਹਾਲੇਲੂਇਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਪਰਮੇਸ਼ਵਰ ਤੋਂ ਪ੍ਰਾਰਥਨਾ ਕਰਦੇ ਆ, ਦੁਆ ਕਰਦੇ ਆ, ਤੇ ਪੂਰੇ ਵਿਸ਼ਵਾਸ ਦੇ ਨਾਲ ਕਰਿਆ ਕਰੋ, ਕਿਉਂਕਿ ਪਰਮੇਸ਼ਵਰ ਸ਼ੱਕ ਪਸੰਦ ਨਹੀਂ ਕਰਦਾ। ਹਾਲੇਲੂਇਆ। ਬਿਨਾਂ ਸ਼ੱਕ ਤੋਂ ਪਰਮੇਸ਼ਵਰ ਦੇ ਕੋਲੋਂ ਪ੍ਰਾਰਥਨਾ ਕਰਿਆ ਕਰੋ। ਹਾਲੇਲੂਇਆ। ਕੀ ਗੱਲ, ਤੁਸੀਂ ਨਹੀਂ ਜਾਣਦੇ ਉਹ ਟਾਈਮ ਜਦੋਂ ਮੂਸਾ ਦੇ ਨਾਲ ਪਰਮੇਸ਼ਵਰ ਗੱਲਾਂ ਕਰਦਾ ਸੀ? ਹਾਲੇਲੂਇਆ। ਤੇ ਮੂਸਾ ਨੇ ਜਦੋਂ ਆਪਣੀ ਲਾਠੀ ਪਾਣੀ ਦੇ ਉੱਤੇ, ਸਮੁੰਦਰ ਦੇ ਉੱਤੇ ਮਾਰੀ ਸੀ ਤੇ ਸਮੁੰਦਰ ਦੋ ਫਾੜ ਹੋ ਗਿਆ ਸੀ। ਹਾਲੇਲੂਇਆ। ਇਹ ਕਿੱਡਾ ਵੱਡਾ ਚਮਤਕਾਰ ਸੀ ਤੇ ਕਿੱਡਾ ਵਿਸ਼ਵਾਸ ਸੀ ਮੂਸਾ ਦਾ। ਹਾਲੇਲੂਇਆ। ਕੀ ਗੱਲ, ਤੁਸੀਂ ਉਹ ਚੀਜ਼ ਭੁੱਲ ਗਏ ਜਦੋਂ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲ ਕੀਤੀ ਸੀ ਤਾਂ ਇਜ਼ਰਾਈਲੀਆਂ ਨੂੰ ਪਾਣੀ ਨਹੀਂ ਸੀ ਮਿਲਦਾ ਪੀਣ ਨੂੰ, ਤੇ ਉਹਨੇ ਪੱਥਰ ਦੇ ਉੱਤੇ, ਪਹਾੜ ਦੇ ਉੱਤੇ ਜਦੋਂ ਆਪਣੀ ਲਾਠੀ ਮਾਰੀ ਸੀ ਤੇ ਉੱਥੋਂ ਪਾਣੀ ਨਿਕਲ ਆਇਆ ਸੀ। ਹਾਲੇਲੂਇਆ। ਕੀ ਗੱਲ ਏ, ਤੁਸੀਂ ਭੁੱਲ ਗਏ ਆ? ਪਰਮੇਸ਼ਵਰ ਤੇ ਵਿਸ਼ਵਾਸ ਰੱਖੋ, ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ। ਏਲੀਆ ਨੂੰ ਭੁੱਲ ਗਏ? ਜਦੋਂ ਉਹਨੇ ਕਿਹਾ ਸੀ ਕਿ ਅੱਗ ਉੱਪਰੋਂ ਉਤਰੇਗੀ, ਕੀ ਸੀਗਾ? ਉਹਦਾ ਵਿਸ਼ਵਾਸ ਸੀਗਾ। ਹਾਲੇਲੂਇਆ। ਤੇ ਵਿਸ਼ਵਾਸ ਜਦੋਂ ਏਲੀਆ ਦਾ ਸੀਗਾ ਤੇ ਪਰਮੇਸ਼ਵਰ ਨੇ ਅੱਗ ਉੱਤੋਂ ਭੇਜੀ। ਹਾਲੇਲੂਇਆ। Praise the Lord. ਸਾਡਾ ਵਿਸ਼ਵਾਸ ਜਿਹੜਾ ਹੋਣਾ ਚਾਹੀਦਾ ਪੂਰਾ ਪੱਕਾ ਤੇ ਪੂਰਾ ਠੋਸ, ਇੱਕ ਚਟਾਨ ਦੀ ਤਰ੍ਹਾਂ ਹੋਣਾ ਚਾਹੀਦਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਵਰ ਤੋਂ ਪ੍ਰਾਰਥਨਾ ਕਰੀਏ ਤੇ ਸਾਨੂੰ ਕਦੇ ਵੀ ਸ਼ੱਕ ਦੇ ਨਾਲ ਪ੍ਰਾਰਥਨਾ ਨਹੀਂ ਕਰਨੀ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਕਹਿੰਦਾ ਆ, ਜੋ ਕੁਝ ਵੀ ਤੁਸੀਂ ਮੇਰਾ ਨਾਮ ਲੈ ਕੇ ਪਿਤਾ ਦੇ ਕੋਲੋਂ ਮੰਗ ਲੈਂਦੇ ਆ ਨਾ, ਉਹ ਤੁਹਾਡੇ ਲਈ ਹੋ ਜਾਂਦਾ ਆ। ਕਿਉਂਕਿ ਪਰਮੇਸ਼ਵਰ ਦਾ ਇੱਕ ਵਚਨ ਆ, ਪਰਮੇਸ਼ਵਰ ਕਹਿੰਦਾ ਹਰ ਇੱਕ ਟਾਈਮ ਦਾ ਇੱਕ ਸਮਾਂ ਆ, ਹਰ ਇੱਕ ਚੀਜ਼ ਦਾ ਇੱਕ ਸਮਾਂ ਆ, ਕਿ ਹਰ ਇੱਕ ਕੰਮ ਦਾ ਇੱਕ ਵੇਲਾ ਆ। ਹਾਲੇਲੂਇਆ। ਜਦੋਂ ਤੁਸੀਂ ਪਰਮੇਸ਼ਵਰ ਦੇ ਕੋਲੋਂ ਪ੍ਰਾਰਥਨਾ ਕਰਦੇ ਆ, ਤੁਹਾਡੀ ਪ੍ਰਾਰਥਨਾ ਜਿਹੜੀ ਪਰਮੇਸ਼ਵਰ ਦੇ ਕੋਲ ਪਹੁੰਚ ਜਾਂਦੀ ਆ। ਹਾਲੇਲੂਇਆ। ਤੇ ਪਰਮੇਸ਼ਵਰ ਉਸ ਤੁਹਾਡੀ ਪ੍ਰਾਰਥਨਾ ਦਾ ਉੱਤਰ ਜਿਹੜਾ ਆ, ਆਲਰੇਡੀ ਉਹ ਕਰ ਦਿੰਦਾ ਆ। ਹਾਲੇਲੂਇਆ। ਪਰ ਉਹਨੂੰ ਕਈ ਵਾਰ ਥੋੜਾ ਟਾਈਮ ਲੱਗ ਜਾਂਦਾ ਹੈ ਤੇ ਉਸ ਟਾਈਮ ਦੇ ਵਿੱਚ ਹੀ ਸਾਡਾ ਵਿਸ਼ਵਾਸ ਜਿਹੜਾ ਆ, ਉਹ ਪਰਖਿਆ ਜਾਂਦਾ ਆ। ਹਾਲੇਲੂਇਆ। ਜੇਕਰ ਤੁਸੀਂ ਆਪਣੇ ਵਿਸ਼ਵਾਸ ਦੇ ਵਿੱਚ ਬਣੇ ਰਹੋਗੇ, ਖੜੇ ਰਹੋਗੇ, ਤੇ ਉਹ ਕੰਮ ਤੁਹਾਡੇ ਲਈ ਹੋ ਜਾਏਗਾ। ਜੇਕਰ ਤੁਸੀਂ ਡਿੱਗ ਜਾਓਗੇ ਤੇ ਉਹ ਕੰਮ ਜਿਹੜਾ ਤੁਹਾਡਾ ਡਿਲੇ ਹੋ ਜਾਏਗਾ। ਹਾਲੇਲੂਇਆ। ਉਹਨੂੰ ਟਾਈਮ ਲੱਗ ਜਾਏਗਾ। ਹਾਲੇਲੂਇਆ। ਇਸੇ ਤਰ੍ਹਾਂ ਕਈ ਲੋਕ, ਕਈ ਮੇਰੇ ਭੈਣ ਭਰਾ, ਉਹ ਪ੍ਰਾਰਥਨਾ ਤਾਂ ਕਰਦੇ ਆ, ਪਰ ਉਹਨਾਂ ਦੇ ਵਿਸ਼ਵਾਸ ਜਿਹੜਾ ਆ, ਉਹਨਾਂ ਦਾ ਟੁੱਟ ਜਾਂਦਾ ਆ। ਹਾਲੇਲੂਇਆ। ਜਦੋਂ ਉਹਨਾਂ ਦਾ ਵਿਸ਼ਵਾਸ ਥੋੜਾ ਟੁੱਟ ਜਾਂਦਾ ਆ ਤੇ ਇਸ ਕਰਕੇ ਉਹਨਾਂ ਦੇ ਕੰਮ ਵੀ ਜਿਹੜੇ ਲੇਟ ਹੋ ਜਾਂਦੇ ਆ। ਹਾਲੇਲੂਇਆ। ਇਸ ਕਰਕੇ ਪ੍ਰਾਰਥਨਾ ਦੇ ਵਿੱਚ ਸਦਾ ਬਣੇ ਰਹੋ, ਬਾਈਬਲ ਪੜ੍ਹਦੇ ਰਹੋ ਤੇ ਪਰਮੇਸ਼ਵਰ ਦੇ ਉੱਤੇ ਪੂਰੇ ਮਨ ਤਨ ਦੇ ਨਾਲ ਵਿਸ਼ਵਾਸ ਰੱਖੋ ਤੇ ਪਰਮੇਸ਼ਵਰ ਤੁਹਾਡੀਆਂ ਦੁਆਵਾਂ ਨੂੰ, ਜੋ ਤੁਸੀਂ ਮੰਗੋਗੇ, ਪਰਮੇਸ਼ਵਰ ਤੁਹਾਨੂੰ ਦੇਗਾ, ਤੁਹਾਨੂੰ ਦੇਗਾ, ਤੁਹਾਨੂੰ ਦੇਗਾ, in the name of Jesus ਕੇ ਨਾਮ ਮੇਂ। Praise the Lord. ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।